ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। Donald Trump ਨੂੰ ਵੱਡਾ ਝਟਕਾ ਦਿੰਦਿਆਂ ਅਮਰੀਕਾ ਦੀ ਇੱਕ ਅਪੀਲ ਅਦਾਲਤ ਨੇ ਬਰਥਰਾਈਟ ਸਿਟੀਜ਼ਨਸ਼ਿਪ ਦਾ ਖਾਤਮਾ ਕਰਦੇ ਕਾਰਜਕਾਰੀ ਹੁਕਮਾਂ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਹੈ। ਨੌਵੇਂ ਸਰਕਟ ਦੀ ਅਪੀਲ ਅਦਾਲਤ ਨੇ ਕਿਹਾ ਹੈ ਕਿ trump ਦਾ ਹੁਕਮ ਸਰਾਸਰ ਨਾਜਾਇਜ਼ ਹੈ, ਜੋ ਸੰਵਿਧਾਨ ਦੀ 14ਵੀਂ ਸੋਧ ਦੀ ਉਲੰਘਣਾ ਕਰਦਾ ਹੈ। ਦੱਸ ਦਈਏ ਕਿ ਆਉਂਦੀ 27 ਜੁਲਾਈ ਤੋਂ ਉਹਨਾਂ ਰਾਜਾਂ 'ਚ ਵਸਦੇ ਗੈਰਕਾਨੂੰਨੀ ਪ੍ਰਵਾਸੀਆਂ ਦੇ ਘਰ ਜੰਮੇ ਬੱਚਿਆਂ ਨੂੰ ਨਾਗਰਿਕਤਾ ਦੇ ਹੱਕ ਤੋਂ ਵਾਂਝਾ ਕਰ ਦਿੱਤਾ ਜਾਂਦਾ, ਜਿਨ੍ਹਾਂ ਵੱਲੋਂ trump ਦੇ ਕਾਰਜਕਾਰੀ ਹੁਕਮਾਂ ਨੂੰ ਅਦਾਲਤ 'ਚ ਚੁਣੌਤੀ ਨਹੀਂ ਦਿੱਤੀ ਗਈ। ਕਾਨੂੰਨ ਦੇ ਜਾਣਕਾਰਾਂ ਮੁਤਾਬਕ ਹੁਣ trump ਦੀ ਇੱਕੋ ਇੱਕ ਉਮੀਦ ਸੁਪਰੀਮ ਕੋਰਟ ਦੇ ਉੱਤੇ ਟਿਕੀ ਹੋਈ ਹੈ ਤੇ ਸਰਵਉੱਚ ਅਦਾਲਤ 'ਚ ਰਿਪਬਲਿਕਨ ਪਾਰਟੀ ਦੀਆਂ ਸਰਕਾਰਾਂ ਦੌਰਾਨ ਨਾਮਜ਼ਦ ਜੱਜਾਂ ਦੀ ਗਿਣਤੀ ਵੱਧ ਹੈ। ਉਧਰ white house ਨੇ ਕਿਹਾ ਕਿ ਅਪੀਲ ਅਦਾਲਤ ਵੱਲੋਂ ਗੈਰਕਾਨੂੰਨੀ ਪ੍ਰਵਾਸੀਆਂ ਦੇ ਅਮਰੀਕਾ 'ਚ ਜੰਮਣ ਵਾਲੇ ਬੱਚਿਆਂ ਨੂੰ ਨਾਗਰਿਕਤਾ ਦੇ ਹੱਕ ਤੋਂ ਵਾਂਝਾ ਕਰਦੇ ਹੁਕਮਾਂ ਦੀ ਢੁਕਵੀਂ ਵਿਆਖਿਆ ਨਹੀਂ ਕੀਤੀ ਗਈ। ਫੈਸਲੇ ਵਿਰੁੱਧ ਜਲਦ ਅਪੀਲ ਦਾਇਰ ਕੀਤੀ ਜਾ ਸਕਦੀ ਹੈ। trump ਸਰਕਾਰ ਦਾ ਕਹਿਣਾ ਹੈ ਕਿ ਸੰਵਿਧਾਨ ਦੀ 14ਵੀਂ ਸੋਧ ਗੈਰਕਾਨੂੰਨੀ ਪ੍ਰਵਾਸੀਆਂ ਦੇ ਘਰ ਜੰਮਣ ਵਾਲੇ ਬੱਚਿਆਂ ਉੱਤੇ ਲਾਗੂ ਨਹੀਂ ਹੁੰਦੀ, ਪਰ ਨਾਈਨਥ ਸਰਕਟ ਦੀ ਅਪੀਲ ਅਦਾਲਤ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ 14ਵੀਂ ਸੋਧ ਅਧੀਨ ਅਮਰੀਕਾ 'ਚ ਮੌਜੂਦ ਕਿਸੇ ਵੀ ਪਰਿਵਾਰ ਦੇ ਘਰ ਪੈਦਾ ਹੋਣ ਵਾਲੇ ਬੱਚੇ ਨੂੰ ਨਾਗਰਿਕਤਾ ਦੀ ਸਹੂਲਤ ਦਿੱਤੀ ਗਈ ਹੈ। CBS news ਦੀ ਰਿਪੋਰਟ ਮੁਤਾਬਕ ਵਾਸ਼ਿੰਗਟਨ ਸੂਬੇ ਦੀ ਇੱਕ ਅਦਾਲਤ ਵੱਲੋਂ ਫਰਵਰੀ 'ਚ trump ਦੇ ਹੁਕਮਾਂ ਤੇ ਰੋਕ ਲਾਏ ਜਾਣ ਮਗਰੋਂ ਮਾਮਲਾ ਅਪੀਲ ਅਦਾਲਤ 'ਚ ਪੁੱਜਾ ਸੀ। ਅਦਾਲਤ ਨੇ ਕਿਹਾ ਕਿ ਰਾਜ ਸਰਕਾਰਾਂ ਨੂੰ ਫੈਡਰਲ ਸਰਕਾਰ ਦੇ ਹੁਕਮਾਂ ਵਿਰੁੱਧ ਮੁਕੱਦਮਾ ਦਾਇਰ ਕਰਨ ਦਾ ਪੂਰਾ ਹੱਕ ਹੈ, ਖਾਸ ਤੌਰ ਤੇ ਉਸ ਵੇਲੇ ਜਦੋਂ ਫੈਡਰਲ ਨੀਤੀ ਰਾਜਾਂ ਨੂੰ ਆਰਥਿਕ ਨੁਕਸਾਨ ਪਹੁੰਚਾਉਣ ਦਾ ਕਾਰਨ ਬਣ ਰਹੀ ਹੋਵੇ। ਨਾਈਨਥ ਸਰਕਟ ਦੀ ਅਪੀਲ ਅਦਾਲਤ ਦਾ ਫੈਸਲਾ ਬਿਲ ਕਲਿੰਟਨ ਵੱਲੋਂ ਨਾਮਜ਼ਦ ਜੱਜ ਰੋਨਲਡ ਗੂਲਡ ਨੇ ਲਿਖਿਆ, ਜਦਕਿ ਇਸ ਵਿੱਚ ਬਰਾਕ Obama ਵੇਲੇ ਨਾਮਜ਼ਦ ਜੱਜ ਮਾਈਕਲ ਹਾਕਿੰਸ ਵੀ ਸ਼ਾਮਲ ਸਨ। ਪੈਨਲ ਦੇ ਤੀਜੇ ਜੱਜ ਪੈਟਰਿਕ ਬੂਮਟੇ ਦੀ ਨਿਯੁਕਤ Donald Trump ਦੇ ਪਹਿਲੇ ਕਾਰਜਕਾਲ ਦੌਰਾਨ ਹੋਈ ਸੀ ਅਤੇ ਉਹ ਫੈਸਲੇ ਨਾਲ ਸਹਿਮਤ ਨਜ਼ਰ ਨਹੀਂ ਆਏ। trump ਸਰਕਾਰ ਨੇ ਅਦਾਲਤ 'ਚ ਦਲੀਲ ਦਿੱਤੀ ਕਿ ਨਿਆਇਕ ਫੈਸਲਿਆਂ ਰਾਹੀਂ ਸਿਰਫ ਉਹਨਾਂ ਰਾਜਾਂ 'ਚ ਬਰਥਰਾਈਟ ਸਿਟੀਜ਼ਨਸ਼ਿਪ ਤੇ ਰੋਕ ਲੱਗਣੀ ਚਾਹੀਦੀ ਹੈ ਜੋ ਸਰਕਾਰੀ ਹੁਕਮਾਂ ਦਾ ਵਿਰੋਧ ਕਰ ਰਹੇ ਨੇ, ਪਰ ਮੁਕੱਦਮਾ ਦਾਇਰ ਕਰਨ ਵਾਲੇ ਰਾਜਾਂ ਨੇ ਦਲੀਲ ਦਿੱਤੀ ਕਿ ਅਜਿਹੀ ਰਾਹਤ ਅਧੂਰੀ ਹੋਵੇਗੀ, ਕਿਉਂਕਿ ਪ੍ਰਵਾਸੀ ਇੱਕ ਸੂਬੇ ਤੋਂ ਦੂਜੇ ਸੂਬੇ ਵੱਲ ਜਾਣ ਲਈ ਮਜਬੂਰ ਹੋ ਰਹੇ ਨੇ। ਦੁਨੀਆ ਦੇ ਹਰ ਦੇਸ਼ ਦੇ ਨਾਗਰਿਕਾਂ ਨੂੰ ਵਿਦੇਸ਼ ਯਾਤਰਾ ਲਈ ਵੱਖ-ਵੱਖ ਵੀਜ਼ਾ ਸਹੂਲਤਾਂ ਮਿਲਦੀਆਂ ਨੇ। ਹੈਨਲੀ ਪਾਸਪੋਰਟ ਇੰਡੈਕਸ ਇਹਨਾਂ ਸਹੂਲਤਾਂ ਬਾਰੇ ਇੱਕ ਰਿਪੋਰਟ ਜਾਰੀ ਕਰਦਾ ਹੈ, ਜੋ ਦੱਸਦਾ ਹੈ ਕਿ ਕਿਸ ਦੇਸ਼ ਦਾ ਪਾਸਪੋਰਟ ਕਿੰਨਾ ਸ਼ਕਤੀਸ਼ਾਲੀ ਹੈ। ਇਸ ਰਿਪੋਰਟ 'ਚ ਬਿਨਾਂ ਵੀਜ਼ਾ ਦੇ ਜਿੰਨੀਆਂ ਜ਼ਿਆਦਾ ਥਾਵਾਂ ਤੇ ਜਾਇਆ ਜਾ ਸਕਦਾ ਹੈ, ਪਾਸਪੋਰਟ ਓਨਾ ਹੀ ਮਜ਼ਬੂਤ ਮੰਨਿਆ ਗਿਆ ਹੈ। ਇਹ ਸੂਚਕਾਂਕ 227 ਦੇਸ਼ਾਂ ਦੇ 199 ਪਾਸਪੋਰਟਾਂ ਤੇ ਯਾਤਰਾ ਸਹੂਲਤਾਂ ਦਾ ਵਿਸ਼ਲੇਸ਼ਣ ਕਰਦਾ ਹੈ।
ਇਸ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਬਿਨਾਂ visa, visa on arrival, e visa ਜਾਂ ਯਾਤਰਾ ਪਰਮਿਟ ਦੇ ਇੱਕ ਖਾਸ ਪਾਸਪੋਰਟ ਤੇ ਕਿੰਨੇ ਦੇਸ਼ਾਂ ਦਾ ਦੌਰਾ ਕੀਤਾ ਜਾ ਸਕਦਾ ਹੈ। 2025 ਦੀ ਰਿਪੋਰਟ ਦੇ ਮੁਤਾਬਕ ਦੁਨੀਆ ਦਾ ਸਭ ਤੋਂ ਮਜ਼ਬੂਤ ਪਾਸਪੋਰਟ Singapore ਦਾ ਹੈ। ਇਸ ਤੋਂ ਬਾਅਦ ਦੂਜੇ ਨੰਬਰ ਤੇ ਜਾਪਾਨ ਤੇ ਦੱਖਣੀ ਕੋਰੀਆ, ਤੀਜੇ ਨੰਬਰ ਤੇ Denmark, Finland, France, Germany, Ireland, Italy ਅਤੇ ਸਪੇਨ, ਚੌਥੇ ਤੇ Austria, Belgium, Luxembourg, Netherland, Norway, ਪੁਰਤਗਾਲ ਅਤੇ ਸਵੀਡਨ, ਪੰਜਵੇਂ ਨੰਬਰ ਤੇ ਨਿਊਜ਼ੀਲੈਂਡ, ਗ੍ਰੀਸ ਅਤੇ ਸਵਿਟਜ਼ਰਲੈਂਡ ਵਰਗੇ ਦੇਸ਼ਾਂ ਦਾ ਨਾਮ ਹੈ। ਦੂਜੇ ਪਾਸੇ ਅਮਰੀਕਾ ਤੇ ਬ੍ਰਿਟੇਨ ਵਰਗੇ ਦੇਸ਼ ਹੌਲੀ-ਹੌਲੀ ਹੇਠਾਂ ਆ ਰਹੇ ਨੇ। ਅਮਰੀਕਾ ਹੁਣ 10ਵੇਂ ਸਥਾਨ ਤੇ ਹੈ ਅਤੇ ਯੂਕੇ 6ਵੇਂ ਸਥਾਨ ਤੇ ਹੈ। ਕੁਝ ਸਾਲ ਪਹਿਲਾਂ ਇਹ ਦੋਵੇਂ ਦੇਸ਼ ਸਿਖਰ ਤੇ ਸਨ। 2014 ਚ ਅਮਰੀਕਾ ਸਿਖਰ ਤੇ ਸੀ ਅਤੇ 2015 ਚ ਬ੍ਰਿਟੇਨ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਇਸ ਰਿਪੋਰਟ 'ਚ ਭਾਰਤ ਲਈ ਚੰਗੀ ਖਬਰ ਹੈ। ਭਾਰਤ ਨੇ ਪਿਛਲੇ 6 ਮਹੀਨਿਆਂ 'ਚ 8 ਸਥਾਨਾਂ ਦੀ ਛਾਲ ਮਾਰੀ ਹੈ ਤੇ ਭਾਰਤੀ ਪਾਸਪੋਰਟ, ਜੋ 2024 ਦੀ ਰਿਪੋਰਟ 'ਚ 85ਵੇਂ ਸਥਾਨ ਤੇ ਸੀ, ਹੁਣ 77ਵੇਂ ਸਥਾਨ ਤੇ ਪਹੁੰਚ ਗਿਆ ਹੈ। ਪਾਕਿਸਤਾਨ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਕਮਜ਼ੋਰ ਪਾਸਪੋਰਟਾਂ ਦੇ ਵਿੱਚੋਂ ਇੱਕ ਬਣ ਗਿਆ ਹੈ। ਪਾਕਿਸਤਾਨ ਦੀ ਰੈਂਕਿੰਗ ਦੇ ਵਿੱਚ ਥੋੜਾ ਸੁਧਾਰ ਹੋਇਆ ਹੈ ਤੇ ਹੁਣ ਇਹ 96ਵੇਂ ਸਥਾਨ ਤੇ ਆ ਗਿਆ ਹੈ। ਇਸ ਰਿਪੋਰਟ 'ਚ ਦੱਸਿਆ ਗਿਆ ਕਿ ਪਾਕਿਸਤਾਨ ਦੀ ਸਥਿਤੀ ਕੁਝ ਦੇਸ਼ਾਂ ਨਾਲੋਂ ਜ਼ਰੂਰ ਥੋੜੀ ਬਿਹਤਰ ਹੈ, ਜਿਸ ਵਿੱਚ ਅਫਗਾਨਿਸਤਾਨ, ਸੀਰੀਆ, ਇਰਾਕ, ਯਮਨ ਤੇ ਸੋਮਾਲੀਆ ਵਰਗੇ ਦੇਸ਼ ਸ਼ਾਮਿਲ ਨੇ, ਜਿੱਥੇ ਸਥਿਤੀ ਜ਼ਿਆਦਾ ਖਰਾਬ ਹੈ। 2024 ਦੀ ਰਿਪੋਰਟ 'ਚ ਯਮਨ ਦੇ ਨਾਲ ਪਾਕਿਸਤਾਨ ਦੇ ਪਾਸਪੋਰਟ ਨੂੰ ਚੌਥੇ ਸਭ ਤੋਂ ਕਮਜ਼ੋਰ ਪਾਸਪੋਰਟ ਵਜੋਂ ਦਰਜਾ ਦਿੱਤਾ ਗਿਆ ਸੀ। ਨੈਸ਼ਨਲ ਇੰਟੈਲੀਜੈਂਸ ਦੀ ਡਾਇਰੈਕਟਰ ਤੁਲਸੀ ਗੈਬਾਰਡ ਨੇ ਨਵੇਂ ਦਸਤਾਵੇਜ਼ ਜਾਰੀ ਕੀਤੇ, ਜਿਸ ਵਿੱਚ Obama ਉੱਤੇ 2016 ਦੀਆਂ ਚੋਣਾਂ ਦੌਰਾਨ ਅਮਰੀਕੀ ਖੁਫੀਆ ਜਾਣਕਾਰੀ ਦੀ ਦੁਰਵਰਤੋਂ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਗਬਾਰਡ ਨੇ ਕਿਹਾ ਕਿ Obama ਨੇ ਇਸ ਝੂਠ ਨੂੰ ਅੱਗੇ ਵਧਾਇਆ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਰੂਸੀ ਸਰਕਾਰ ਨੇ ਅਮਰੀਕੀ ਰਾਸ਼ਟਰਪਤੀ Donald Trump ਨੂੰ 2016 ਦੀਆਂ ਚੋਣਾਂ ਜਿੱਤਣ 'ਚ ਮਦਦ ਕੀਤੀ ਸੀ। ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਗਬਾਰਡ ਨੇ ਕਿਹਾ, ਅਮਰੀਕੀ ਇਤਿਹਾਸ 'ਚ ਖੁਫੀਆ ਜਾਣਕਾਰੀ ਦੇ ਸਭ ਤੋਂ ਭਿਆਨਕ ਹਥਿਆਰੀਕਰਨ ਅਤੇ ਰਾਜਨੀਤੀਕਰਨ ਦੇ ਨਵੇਂ ਸਬੂਤ ਸਾਹਮਣੇ ਆਏ ਨੇ। ਰਾਸ਼ਟਰਪਤੀ Donald Trump ਦੇ ਨਿਰਦੇਸ਼ਾਂ ਤੇ ਮੈਂ ਹਾਊਸ ਇੰਟੈਲੀਜੈਂਸ ਕਮੇਟੀ ਦੀ ਨਿਗਰਾਨੀ ਰਿਪੋਰਟ ਨੂੰ ਜਨਤਕ ਕਰ ਦਿੱਤਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ Obama ਪ੍ਰਸ਼ਾਸਨ ਨੇ ਜਨਵਰੀ 2017 ਦੇ ਖੁਫੀਆ ਭਾਈਚਾਰੇ ਦੇ ਮੁਲਾਂਕਣ ਨੂੰ ਘੜਿਆ ਸੀ ਅਤੇ ਉਸ ਨੂੰ ਪਤਾ ਸੀ ਕਿ ਗਲਤ ਹੈ। ਉਸਨੇ ਇਸ ਝੂਠ ਨੂੰ ਅੱਗੇ ਵਧਾਇਆ ਤੇ ਵਲਾਦੀਮੀਰ ਪੁਤਿਨ ਅਤੇ ਰੂਸੀ ਸਰਕਾਰ ਨੇ ਰਾਸ਼ਟਰਪਤੀ ਟਰੰਪ ਨੂੰ 2016 ਦੀਆਂ ਚੋਣਾਂ ਜਿੱਤਣ 'ਚ ਮਦਦ ਕੀਤੀ। ਅਜਿਹਾ ਕਰਕੇ ਉਹਨਾਂ ਨੇ ਅਮਰੀਕੀ ਲੋਕਾਂ ਦੀ ਇੱਛਾ ਨੂੰ ਵਿਗਾੜਨ ਦੀ ਸਾਜ਼ਿਸ਼ ਰਚੀ। ਰਾਸ਼ਟਰਪਤੀ ਟਰੰਪ ਦੀ ਜਾਇਜ਼ਤਾ ਨੂੰ ਕਮਜ਼ੋਰ ਕਰਨ ਲਈ ਮੀਡੀਆ 'ਚ ਆਪਣੇ ਸਹਿਯੋਗੀਆਂ ਨਾਲ ਮਿਲ ਕੇ ਇਸ ਝੂਠ ਨੂੰ ਉਤਸ਼ਾਹਿਤ ਕੀਤਾ। ਉਹਨਾਂ ਨੇ ਸਾਬਕਾ DNI James Clapper, CIA director John Brennan ਅਤੇ FBI director James Comey ਦੇ ਝੂਠੀਆਂ ਰਿਪੋਰਟਾਂ ਤਿਆਰ ਕਰਨ ਦੇ ਦੋਸ਼ ਲਗਾਏ।
ਗਬਾਰਡ ਨੇ ਇਸ ਨੂੰ ਦੇਸ਼ ਧਰੋਹ ਸਾਜ਼ਿਸ਼ ਕਿਹਾ ਅਤੇ ਕਿਹਾ ਕਿ ਇਹ ਸਭ ਟਰੰਪ ਨੂੰ ਕਮਜ਼ੋਰ ਕਰਨ ਲਈ ਲੰਬੇ ਸਮੇਂ ਤੋਂ ਚੱਲੀ ਆ ਰਹੀ ਸਾਜ਼ਿਸ਼ ਦੀ ਨੀਂਹ ਸੀ। ਗਬਾਰਡ ਨੇ ਦਾਅਵਾ ਕੀਤਾ ਕਿ Obama ਪ੍ਰਸ਼ਾਸਨ ਨੇ ਜਾਣਬੁੱਝ ਕੇ ਮੀਡੀਆ 'ਚ ਝੂਠੀਆਂ ਖਬਰਾਂ ਫੈਲਾਉਣ ਲਈ ਗੁਪਤ ਜਾਣਕਾਰੀ ਲੀਕ ਕੀਤੀ। ਉਸਨੇ ਕਿਹਾ ਕਿ ਵਾਸ਼ਿੰਗਟਨ ਪੋਸਟ ਵਰਗੇ ਵੱਡੇ ਮੀਡੀਆ ਸੰਗਠਨਾਂ ਨੇ ਇਹ ਖਬਰ ਫੈਲਾਈ ਕਿ ਰੂਸ ਨੇ ਸਾਈਬਰ ਹਮਲਾ ਕਰਕੇ ਟਰੰਪ ਦੀ ਜਿੱਤ 'ਚ ਦਖਲ ਦਿੱਤਾ ਹੈ। ਗਬਾਰਡ ਦੇ ਅਨੁਸਾਰ 6 ਜਨਵਰੀ 2017 ਨੂੰ ਜਾਰੀ ਕੀਤੀ ਗਈ ਨਵੀਂ ਖੁਫੀਆ ਰਿਪੋਰਟ ਵੀ ਇੱਕ ਜਾਅਲੀ ਦਸਤਾਵੇਜ਼ ਤੇ ਆਧਾਰਿਤ ਸੀ, ਜਿਸ ਨੂੰ ਪਹਿਲਾਂ ਹੀ ਭਰੋਸੇਯੋਗ ਨਹੀਂ ਮੰਨਿਆ ਗਿਆ ਸੀ। Columbia University ਨੇ ਕਿਹਾ ਕਿ ਉਹ ਟਰੰਪ ਪ੍ਰਸ਼ਾਸਨ ਨਾਲ ਇੱਕ ਸਮਝੌਤੇ ਤੇ ਪਹੁੰਚ ਗਈ ਹੈ। ਇਸ ਸਮਝੌਤੇ ਦੇ ਤਹਿਤ ਯੂਨੀਵਰਸਿਟੀ ਪ੍ਰਸ਼ਾਸਨ ਸੰਘੀ ਸਰਕਾਰ ਨੂੰ $220 ਮਿਲੀਅਨ ਤੋਂ ਵੱਧ ਦਾ ਭੁਗਤਾਨ ਕਰੇਗਾ ਤੇ ਬਦਲੇ ਦੇ ਵਿੱਚ ਸੰਘੀ ਸਰਕਾਰ ਯੂਨੀਵਰਸਿਟੀ ਨੂੰ ਸੰਘੀ ਖੋਜ ਫੰਡਿੰਗ ਬਹਾਲ ਕਰੇਗੀ। ਟਰੰਪ ਪ੍ਰਸ਼ਾਸਨ ਨੇ ਪਿਛਲੇ ਸਾਲ ਯੂਨੀਵਰਸਿਟੀ ਕੈਂਪਸ ਦੇ ਵਿੱਚ ਵੱਡੇ ਪੱਧਰ ਤੇ ਯਹੂਦੀ ਵਿਰੋਧੀ ਪ੍ਰਦਰਸ਼ਨਾਂ ਤੋਂ ਨਾਰਾਜ਼ ਹੋ ਕੇ ਸੰਘੀ ਫੰਡਿੰਗ ਨੂੰ ਰੋਕਣ ਦਾ ਐਲਾਨ ਕੀਤਾ ਸੀ। ਯੂਨੀਵਰਸਿਟੀ ਪ੍ਰਸ਼ਾਸਨ ਨੇ ਕਿਹਾ ਹੈ ਕਿ ਸਮਝੌਤੇ ਦੇ ਤਹਿਤ Columbia University ਪ੍ਰਸ਼ਾਸਨ 3 ਸਾਲਾਂ 'ਚ ਸਰਕਾਰ ਨੂੰ $200 ਮਿਲੀਅਨ ਦਾ ਭੁਗਤਾਨ ਕਰੇਗੀ। white house ਨੇ ਕਿਹਾ ਕਿ ਯੂਨੀਵਰਸਿਟੀ ਕੈਂਪਸ ਦੇ ਵਿੱਚ ਯਹੂਦੀ ਕਰਮਚਾਰੀਆਂ ਦੇ ਨਾਗਰਿਕ ਅਧਿਕਾਰਾਂ ਦੀ ਉਲੰਘਣਾ ਨੂੰ ਕਵਰ ਕਰਨ ਲਈ $20 ਮਿਲੀਅਨ ਤੋਂ ਵੱਧ ਦੀ ਰਕਮ ਵੀ ਦਿੱਤੀ ਜਾਵੇਗੀ। 7 ਅਕਤੂਬਰ 2023 ਨੂੰ ਇਜ਼ਰਾਈਲ ਤੇ ਹੋਏ ਹਮਲੇ ਨੇ ਇਜ਼ਰਾਈਲ ਤੇ ਹਮਾਸ ਵਿਚਕਾਰ ਜੰਗ ਛੇੜ ਦਿੱਤੀ, ਜਿਸ ਵਿੱਚ ਹਜ਼ਾਰਾਂ ਲੋਕ ਮਾਰੇ ਗਏ। ਗਾਜ਼ਾ ਤੇ ਇਜ਼ਰਾਈਲ ਦੇ ਹਮਲਿਆਂ ਵਿਰੁੱਧ ਅਮਰੀਕਾ ਦੀਆਂ ਕਈ ਯੂਨੀਵਰਸਿਟੀਆਂ 'ਚ ਇਜ਼ਰਾਈਲ ਵਿਰੋਧੀ ਅਤੇ ਯਹੂਦੀ ਵਿਰੋਧੀ ਵਿਰੋਧ ਪ੍ਰਦਰਸ਼ਨ ਹੋਏ। Columbia University ਦੇ ਕਾਰਜਕਾਰੀ ਪ੍ਰਧਾਨ ਕਲੇਅਰ ਸ਼ਿਪਮੈਨ ਨੇ ਕਿਹਾ ਕਿ ਇਹ ਸਮਝੌਤਾ ਸੰਸਥਾ ਦੇ ਅੰਦਰ ਲਗਾਤਾਰ ਸੰਘੀ ਜਾਂਚ ਅਤੇ ਅਨਿਸ਼ਚਿਤਤਾ ਦੇ ਦੌਰ ਤੋਂ ਬਾਅਦ ਇੱਕ ਮਹੱਤਵਪੂਰਨ ਕਦਮ ਹੈ। ਇਹ ਸਮਝੌਤਾ ਉਹਨਾਂ ਕਦਰਾਂ ਕੀਮਤਾਂ ਦੀ ਰੱਖਿਆ ਲਈ ਧਿਆਨ ਨਾਲ ਤਿਆਰ ਕੀਤਾ ਗਿਆ ਸੀ, ਜੋ ਸਾਨੂੰ ਪਰਿਭਾਸ਼ਿਤ ਕਰਦੀਆਂ ਨੇ ਤੇ ਸੰਘੀ ਸਰਕਾਰ ਨਾਲ ਸਾਡੀਆਂ ਜ਼ਰੂਰੀ ਖੋਜ ਭਾਈਵਾਲੀ ਨੂੰ ਵਾਪਸ ਪਟੜੀ ਤੇ ਲਿਆਉਣ ਦੀ ਆਗਿਆ ਦਿੰਦੀਆਂ ਨੇ। ਮਹੱਤਵਪੂਰਨ ਗੱਲ ਇਹ ਹੈ ਕਿ ਇਹ ਸਾਡੀ ਆਜ਼ਾਦੀ ਦੀ ਰੱਖਿਆ ਕਰਦਾ ਹੈ, ਜੋ ਕਿ ਅਕਾਦਮਿਕ ਉੱਤਮਤਾ ਅਤੇ ਵਿਦਵਤਾਪੂਰਨ ਖੋਜ ਲਈ ਇੱਕ ਜ਼ਰੂਰੀ ਸ਼ਰਤ ਹੈ। ਇਹ ਕੰਮ ਜਨਤਕ ਹਿੱਤ ਲਈ ਮਹੱਤਵਪੂਰਨ ਹੈ। ਰਿਪੋਰਟ ਅਨੁਸਾਰ ਇਸ ਸਮਝੌਤੇ ਦੇ ਤਹਿਤ Columbia University ਆਪਣੇ ਕੈਂਪਸ ਦੇ ਵਿੱਚ ਵਿਰੋਧ ਪ੍ਰਦਰਸ਼ਨਾਂ ਨੂੰ ਰੋਕਣ ਲਈ ਇੱਕ ਸੁਰੱਖਿਆ ਬਲ ਬਣਾਇਆ ਰੱਖੇਗੀ। ਪਿਛਲੇ ਸਾਲ ਯੂਨੀਵਰਸਿਟੀ ਕੈਂਪਸ ਪੱਥਰਬਾਜ਼ੀ ਨਾਲ ਹਿੱਲ ਗਿਆ ਸੀ, ਜਦੋਂ ਫਲਸਤੀਨੀ ਪੱਖੀ ਪ੍ਰਦਰਸ਼ਨਕਾਰੀਆਂ ਦੀ ਯੂਨੀਵਰਸਿਟੀ ਦੀਆਂ ਇਮਾਰਤਾਂ ਤੇ ਕਬਜ਼ਾ ਕਰਦੇ ਸਮੇਂ ਪੁਲਿਸ ਨਾਲ ਝੜਪ ਹੋ ਗਈ ਸੀ। ਰਿਪੋਰਟ 'ਚ ਕਿਹਾ ਗਿਆ ਕਿ ਗੈਰ ਅਮਰੀਕੀ ਵਿਦਿਆਰਥੀਆਂ ਦੀ ਵੀ ਸਖਤ ਜਾਂਚ ਕੀਤੀ ਜਾਵੇਗੀ ਤੇ ਇਸ ਪ੍ਰਕਿਰਿਆ ਦੌਰਾਨ ਪ੍ਰਾਪਤ ਜਾਣਕਾਰੀ ਸਰਕਾਰ ਨਾਲ ਸਾਂਝੀ ਕੀਤੀ ਜਾਵੇਗੀ, ਜਦਕਿ ਵੀਜ਼ਾ ਤੇ ਆਏ ਵਿਦਿਆਰਥੀਆਂ ਵਿਰੁੱਧ ਕੀਤੀ ਗਈ ਕਿਸੇ ਵੀ ਅਨੁਸ਼ਾਸਨੀ ਕਾਰਵਾਈ ਬਾਰੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਵੇਗਾ। ਗੂਗਲ ਨੇ ਵੱਖ-ਵੱਖ ਦੇਸ਼ਾਂ ਬਾਰੇ ਗਲਤ ਪ੍ਰਚਾਰ ਫੈਲਾਉਣ ਦੇ ਦੋਸ਼ 'ਚ 11,000 YouTube ਚੈਨਲਾਂ ਨੂੰ ਹਟਾ ਦਿੱਤਾ ਹੈ। ਇਸ ਵਿੱਚ ਖੁਲਾਸਾ ਹੋਇਆ ਹੈ ਕਿ ਚੀਨ ਅਤੇ ਰੂਸ ਦੇ ਚੈਨਲ ਸੂਚੀ 'ਚ ਸਭ ਤੋਂ ਉੱਪਰ ਨੇ। ਇਸ ਵਿੱਚ ਕਿਹਾ ਗਿਆ ਹੈ ਕਿ ਇਕੱਲੇ ਚੀਨ ਨਾਲ ਸੰਬੰਧਿਤ 7700 YouTube ਚੈਨਲਾਂ ਨੂੰ ਹਟਾ ਦਿੱਤਾ ਗਿਆ ਹੈ। ਉਹਨਾਂ ਤੇ ਭਾਰਤ 'ਚ People's Republic of China Party ਨੂੰ ਉਤਸ਼ਾਹਿਤ ਕਰਨ ਅਤੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੀ ਪ੍ਰਸ਼ੰਸਾ ਕਰਨ ਵਾਲੀ ਸਮੱਗਰੀ ਪੋਸਟ ਕਰਨ ਦਾ ਦੋਸ਼ ਸੀ।
ਗੂਗਲ ਨੇ ਇਹ ਵੀ ਕਿਹਾ ਕਿ ਉਸਨੇ 2000 ਤੋਂ ਵੱਧ ਰੂਸੀ YouTube ਚੈਨਲਾਂ ਅਤੇ ਹੋਰ ਵੈਬਸਾਈਟਸ ਨੂੰ ਹਟਾ ਦਿੱਤਾ ਹੈ। ਉਸਨੇ ਕਿਹਾ ਕਿ ਉਸਨੇ ਇਸ ਵਿੱਚ ਪਾਇਆ ਕਿ ਇਹ ਖਾਤੇ ਯੂਕਰੇਨ 'ਚ ਅਤੇ ਨਾਟੋ ਦੀ ਆਲੋਚਨਾਤਮਕ ਅਤੇ ਰੂਸ ਦਾ ਸਮਰਥਨ ਕਰਨ ਵਾਲੇ ਸੰਦੇਸ਼ ਫੈਲਾ ਰਹੇ ਨੇ। ਰੂਸ ਵਿੱਚ ਇੱਕ AN-24 twin ਟਰਬੋਪ੍ਰੌਪ ਯਾਤਰੀ ਜਹਾਜ਼ ਦੇ ਹਾਦਸਾਗ੍ਰਸਤ ਹੋਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਇਸ ਹਾਦਸੇ 'ਚ ਸਾਰੇ ਯਾਤਰੀਆਂ ਦੀ ਮੌਤ ਹੋ ਗਈ। ਜਹਾਜ਼ ਦੇ ਵਿੱਚ ਚਾਲਕ ਦਲ ਦੇ 6 ਮੈਂਬਰਾਂ ਸਮੇਤ ਕੁੱਲ 50 ਲੋਕ ਸਵਾਰ ਸਨ। ਸ਼ੁਰੂਆਤੀ ਰਿਪੋਰਟਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਹਾਜ਼ ਦਾ ਏਅਰ ਟ੍ਰੈਫਿਕ ਕੰਟਰੋਲ ਨਾਲ ਸੰਪਰਕ ਟੁੱਟ ਗਿਆ ਸੀ, ਪਰ ਹੁਣ ਇਹ ਸਪਸ਼ਟ ਹੋ ਗਿਆ ਕਿ ਜਹਾਜ਼ ਅਮੂਰ ਖੇਤਰ 'ਚ, ਜੋ ਚੀਨ ਦੀ ਸਰਹੱਦ ਨੇੜੇ ਹੈ, ਹਾਦਸਾਗ੍ਰਸਤ ਹੋ ਗਿਆ। ਜਹਾਜ਼ ਬਲਾਗੋਵੇਸ਼ਚੇਂਸਕ ਤੋਂ ਟਿੰਡਾ ਤੱਕ 570 ਕਿਲੋਮੀਟਰ ਦੀ ਉਡਾਣ ਤੇ ਸੀ। ਜਹਾਜ਼ ਦੇ ਵਿੱਚ 6 ਚਾਲਕ ਦਲ ਦੇ ਮੈਂਬਰ ਤੇ 44 ਹੋਰ ਯਾਤਰੀ ਸਵਾਰ ਸਨ। ਉਡਾਣ ਭਰਨ ਤੋਂ ਕੁਝ ਸਮੇਂ ਬਾਅਦ ਜਹਾਜ਼ ਦਾ ATC ਨਾਲ ਸੰਪਰਕ ਟੁੱਟਾ। ਐਮਰਜੈਂਸੀ ਸੇਵਾਵਾਂ ਦੇ ਅਨੁਸਾਰ ਜਹਾਜ਼ ਆਪਣੀ ਮੰਜ਼ਿਲ ਤੋਂ ਕਈ ਕਿਲੋਮੀਟਰ ਪਹਿਲਾਂ ਰਡਾਰ ਤੋਂ ਗਾਇਬ ਹੋ ਗਿਆ। ATC ਨਾਲ ਸੰਪਰਕ ਟੁੱਟਣ ਤੋਂ ਬਾਅਦ ਜਹਾਜ਼ ਤੋਂ ਕੋਈ ਸੂਚਨਾ ਨਹੀਂ ਮਿਲੀ। ਇਸ ਤੋਂ ਬਾਅਦ ਜਹਾਜ਼ ਦੀ ਸਥਿਤੀ ਰਡਾਰ ਤੇ ਵੀ ਦਿਖਾਈ ਨਹੀਂ ਦਿੱਤੀ। ਐਮਰਜੈਂਸੀ ਸੇਵਾਵਾਂ ਮੁਤਾਬਕ ਜਹਾਜ਼ ਆਪਣੀ ਮੰਜ਼ਿਲ ਤੋਂ ਕਈ ਕਿਲੋਮੀਟਰ ਪਹਿਲਾਂ ਰਡਾਰ ਤੋਂ ਗਾਇਬ ਹੋ ਗਿਆ। ਹਾਦਸੇ ਵਾਲਾ ਖੇਤਰ ਸੰਘਣੇ ਬੋਰੀਅਲ ਜੰਗਲ ਨਾਲ ਘਿਰਿਆ ਹੋਇਆ ਹੈ, ਜਿਸ ਕਾਰਨ ਬਚਾਅ ਕਾਰਜਾਂ 'ਚ ਮੁਸ਼ਕਲਾਂ ਆ ਰਹੀਆਂ ਨੇ। ਹੈਲੀਕਾਪਟਰਾਂ ਤੇ ਹੋਰ ਐਮਰਜੈਂਸੀ ਉਪਕਰਣਾਂ ਦੀ ਮਦਦ ਨਾਲ ਖੋਜ ਅਤੇ ਬਚਾਅ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਰ ਔਖੇ ਭੂਗੋਲਿਕ ਹਾਲਾਤ ਕਾਰਨ ਦੇਰੀ ਹੋ ਰਹੀ ਹੈ। ਖੋਜ ਤੇ ਬਚਾਅ ਕਾਰਜ ਜਾਰੀ ਨੇ। ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਹੋ ਗਈ ਹੈ, ਪਰ ਅਜੇ ਤੱਕ ਨਾ ਤਾਂ ਕੋਈ ਲਾਸ਼ ਮਿਲੀ ਹੈ ਤੇ ਨਾ ਹੀ ਜਹਾਜ਼ ਦੇ ਅਵਸ਼ੇਸ਼। ਰੂਸ ਦੇ ਸਿਵਲ ਏਵੀਏਸ਼ਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਨਿਕਸ ਚਿਲਡਰਨ ਹਸਪਤਾਲ 'ਚ ਵਿਵਹਾਰ ਸੰਬੰਧੀ ਸਿਹਤ ਟੈਕਨੀਸ਼ੀਅਨ ਵਜੋਂ ਕੰਮ ਕਰਨ ਵਾਲੇ 31 ਸਾਲਾ ਗੁਜਰਾਤੀ ਭਾਰਤੀ ਜੈਦੀਪ ਪਟੇਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਅਦਾਲਤ ਨੂੰ ਦੱਸਿਆ ਕਿ ਜੈਦੀਪ ਤੋਂ ਬੱਚਿਆਂ ਦੇ ਗੰਦੇ ਵੀਡੀਓ ਮਿਲੇ ਨੇ ਅਤੇ ਉਸ ਨੂੰ ਇਸ ਮਾਮਲੇ 'ਚ ਲੰਘੀ 17 ਜੁਲਾਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਦਾਲਤ 'ਚ ਪੇਸ਼ ਕੀਤੇ ਗਏ ਦਸਤਾਵੇਜ਼ਾਂ ਅਨੁਸਾਰ ਪੁਲਿਸ ਇੱਕ ਇੰਟਰਨੈਟ ਸੇਵਾ ਪ੍ਰਦਾਤਾ ਦੁਆਰਾ ਦਿੱਤੀ ਗਈ ਜਾਣਕਾਰੀ ਦੇ ਆਧਾਰ ਤੇ ਕੁਝ ਸਮੇਂ ਤੋਂ ਜੈਦੀਪ ਪਟੇਲ ਦੀ ਨਿਗਰਾਨੀ ਕਰ ਰਹੀ ਸੀ। ਉਸ ਉੱਤੇ ਜਿਨਸੀ ਸ਼ੋਸ਼ਣ ਦੇ ਕੁੱਲ 9 ਦੋਸ਼ ਲਗਾਏ ਗਏ ਨੇ, ਜੋ ਕਿ ਸਾਰੇ ਕਲਾਸ 2 ਦੇ ਅਪਰਾਧ ਵਜੋਂ ਸ਼ਾਮਲ ਨੇ। ਸਥਾਨਕ ਮੀਡੀਆ ਦੀਆਂ ਰਿਪੋਰਟਾਂ ਦੇ ਅਨੁਸਾਰ ਜੈਦੀਪ ਵਿਰੁੱਧ ਸਾਰੇ ਦੋਸ਼ਾਂ 'ਚ 3 ਤੋਂ 12 ਸਾਲ ਦੀ ਸਜ਼ਾ ਹੋ ਸਕਦੀ ਹੈ। ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਫਿਨਿਕਸ ਹਸਪਤਾਲ ਨੇ ਸਪਸ਼ਟ ਕੀਤਾ ਕਿ ਦੋਸ਼ੀ ਇਸ ਸਮੇਂ ਹਸਪਤਾਲ 'ਚ ਕੰਮ ਨਹੀਂ ਕਰ ਰਿਹਾ ਤੇ ਮਰੀਜ਼ਾਂ ਦੀ ਸੁਰੱਖਿਆ ਉਸ ਦੀ ਸਭ ਤੋਂ ਵੱਡੀ ਤਰਜੀਹ ਹੈ ਤੇ ਹਸਪਤਾਲ ਜਾਂਚ 'ਚ ਪੂਰਾ ਸਹਿਯੋਗ ਦੇ ਰਿਹਾ ਹੈ। ਜੈਦੀਪ ਪਟੇਲ ਨੂੰ ਕਿਵੇਂ ਫੜਿਆ ਗਿਆ, ਇਸ ਬਾਰੇ ਅਦਾਲਤ 'ਚ ਪੇਸ਼ ਕੀਤੇ ਗਏ ਦਸਤਾਵੇਜ਼ਾਂ 'ਚ ਕਿਹਾ ਗਿਆ ਹੈ ਕਿ ਸਤੰਬਰ 2024 'ਚ ਇੱਕ ਇੰਟਰਨੈਟ ਸੇਵਾ ਪ੍ਰਦਾਤਾ ਨੇ ਫਿਨਿਕਸ ਪੁਲਿਸ ਨੂੰ ਸੂਚਿਤ ਕੀਤਾ ਸੀ ਕਿ ਇੱਕ ਗਾਹਕ ਕੋਲ ਲਗਭਗ 2 ਦਰਜਨ ਗੰਦੀਆਂ ਵੀਡੀਓ ਫਾਈਲਾਂ ਹਨ ਅਤੇ ਇਸ ਗ੍ਰਾਹਕ ਦੀ ਪਛਾਣ ਜੈਦੀਪ ਪਟੇਲ ਵਜੋਂ ਹੋਈ ਹੈ। ਲੰਬੀ ਜਾਂਚ ਤੋਂ ਬਾਅਦ ਸਥਾਨਕ ਪੁਲਿਸ ਨੇ ਇੱਕ ਸਰਚ ਵਾਰੰਟ ਦੇ ਆਧਾਰ ਤੇ ਜੈਦੀਪ ਪਟੇਲ ਦੇ ਸੋਸ਼ਲ ਮੀਡੀਆ ਖਾਤਿਆਂ, ਇੰਟਰਨੈਟ ਸੇਵਾ ਪ੍ਰਦਾਤਾ, ਈਮੇਲ ਖਾਤਿਆਂ ਤੇ ਸੈੱਲ ਫੋਨ ਨੰਬਰ ਦੇ ਰਿਕਾਰਡਾਂ ਦੀ ਜਾਂਚ ਸ਼ੁਰੂ ਕੀਤੀ ਤੇ ਇਸ ਵਿੱਚ ਦੋਸ਼ੀ ਦੀਆਂ ਗਤੀਵਿਧੀਆਂ ਸਾਹਮਣੇ ਆ ਗਈਆਂ। ਪੁਲਿਸ ਨੇ ਜੈਦੀਪ ਪਟੇਲ ਦੀਆਂ ਚੈਟਸ ਦੇ ਰਿਕਾਰਡ 'ਚ ਵੀ ਪ੍ਰਾਪਤ ਕੀਤਾ ਕਿ ਉਸ ਨੇ ਆਪਣਾ ਫੋਨ ਨੰਬਰ, ਸਥਾਨ ਤੇ ਸਰੀਰਕ ਵੇਰਵਾ ਦਿੱਤਾ ਸੀ। ਨਾਲ ਹੀ ਇਹ ਜਾਣਕਾਰੀ ਵੀ ਦਿੱਤੀ ਕਿ ਉਹ ਚੈਟ ਤੇ ਕਿੱਥੇ ਕੰਮ ਕਰਦਾ ਸੀ। ਇੰਨਾ ਹੀ ਨਹੀਂ, ਉਸ ਨੇ ਉਹਨਾਂ ਲੋਕਾਂ ਨੂੰ ਵੀ ਕਿਹਾ ਜਿਨ੍ਹਾਂ ਨਾਲ ਉਹ ਗੱਲਬਾਤ ਕਰ ਰਿਹਾ ਸੀ ਅਜਿਹੀ ਸਮੱਗਰੀ ਸਾਂਝੀ ਕਰਨ ਦੇ ਲਈ। ਪੁਲਿਸ ਨੇ ਜੈਦੀਪ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ 9 ਵੀਡੀਓ ਫਾਈਲਾਂ ਬਰਾਮਦ ਕੀਤੀਆਂ ਨੇ, ਜਿਸ ਵਿੱਚ ਕੁਝ ਨਾਬਾਲਗ ਕੁੜੀਆਂ ਦੀਆਂ ਇਤਰਾਜ਼ਯੋਗ ਹਰਕਤਾਂ ਦਿਖਾਈਆਂ ਗਈਆਂ ਨੇ। ਇਸ ਤੋਂ ਇਲਾਵਾ ਪੁਲਿਸ ਨੇ ਕਿਹਾ ਹੈ ਕਿ ਉਸ ਤੋਂ ਲਗਭਗ 1200 ਗੰਦੀਆਂ ਤਸਵੀਰਾਂ ਵੀ ਮਿਲੀਆਂ ਨੇ। ਜੈਦੀਪ ਪਟੇਲ 102 ਮਸੂਰੀ ਐਵਨਿਊ ਵਿਖੇ ਰਹਿੰਦਾ ਹੈ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਉਸ ਨੂੰ ਪੁੱਛਿਆ ਕਿ ਉਹ ਕਿਹੜੀਆਂ ਸੋਸ਼ਲ ਮੀਡੀਆ ਸਾਈਟਸ ਦੀ ਵਰਤੋਂ ਕਰਦਾ ਹੈ, ਜਿਸ ਤੇ ਜਵਾਬ ਦਿੰਦਿਆਂ ਜੈਦੀਪ ਨੇ ਕਿਹਾ ਕਿ ਉਹ ਸਿਰਫ ਇੰਸਟਾਗ੍ਰਾਮ ਤੇ ਟਿਕਟੌਕ ਦੀ ਵਰਤੋਂ ਕਰਦਾ ਹੈ। ਹਾਲਾਂਕਿ ਜਦੋਂ ਪੁਲਿਸ ਨੇ ਉਸ ਦਾ ਫੋਨ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕਿਹਾ ਕਿ ਉਹ ਕਿਕ ਅਕਾਊਂਟ ਦੀ ਵਰਤੋਂ ਨਹੀਂ ਕਰਦਾ ਸੀ। ਜੈਦੀਪ ਨਾਲ ਹੋਈ ਇੱਕ ਚੈਟ 'ਚ ਉਸਨੇ ਕਿਹਾ ਕਿ ਉਹ ਇੱਕ ਹਸਪਤਾਲ 'ਚ ਸੁਰੱਖਿਆ ਗਾਰਡ ਵਜੋਂ ਕੰਮ ਕਰਦਾ ਹੈ, ਪਰ ਉਹ ਗਾਰਡ ਨਹੀਂ ਸੀ, ਸਗੋਂ ਇੱਕ ਵਿਵਹਾਰਕ ਸਿਹਤ ਟੈਕਨੀਸ਼ੀਅਨ ਸੀ। ਬਹੁਤ ਸਬੂਤ ਇਕੱਠੇ ਕਰਨ ਤੋਂ ਬਾਅਦ ਪੁਲਿਸ ਨੇ ਮੈਰੀਕੋਪਾ ਕਾਉਂਟੀ ਸੁਪੀਰੀਅਰ ਜੱਜ ਕੋਰਟ ਤੋਂ ਵਾਰੰਟ ਪ੍ਰਾਪਤ ਕਰਨ ਤੋਂ ਬਾਅਦ ਉਸ ਦੇ ਘਰ ਛਾਪਾ ਮਾਰਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਥਾਈਲੈਂਡ ਅਤੇ ਕੰਬੋਡੀਆ ਵਿਚਕਾਰ ਲੰਬੇ ਸਮੇਂ ਤੋਂ ਵਿਵਾਦਤ ਸਰਹੱਦ ਤੇ ਇੱਕ ਵਾਰ ਫਿਰ ਘਾਤਕ ਹਿੰਸਾ ਭੜਕ ਉੱਠੀ ਹੈ। ਦੱਖਣ ਪੂਰਬੀ ਏਸ਼ੀਆਈ ਗੁਆਂਢੀਆਂ ਵਿਚਕਾਰ ਤਣਾਅ ਮਈ 'ਚ ਉਸ ਸਮੇਂ ਵੱਧ ਗਿਆ ਜਦੋਂ ਥਾਈ ਅਤੇ ਕੰਬੋਡੀਅਨ ਫੌਜਾਂ ਵਿਚਕਾਰ ਇੱਕ ਛੋਟੀ ਜਿਹੀ ਲੜਾਈ ਦੌਰਾਨ ਇੱਕ ਕੰਬੋਡੀਅਨ ਸਿਪਾਹੀ ਮਾਰਿਆ ਗਿਆ। ਦੋਵਾਂ ਧਿਰਾਂ ਨੇ ਸਵੈ ਰੱਖਿਆ 'ਚ ਕਾਰਵਾਈ ਕਰਨ ਦਾ ਦਾਅਵਾ ਕੀਤਾ। ਗਰਮੀਆਂ ਦੌਰਾਨ ਥਾਈਲੈਂਡ ਨੇ ਸਰਹੱਦੀ ਚੌਕੀਆਂ ਦਾ ਕੰਟਰੋਲ ਆਪਣੇ ਹੱਥਾਂ 'ਚ ਲੈ ਲਿਆ, ਕ੍ਰਾਸਿੰਗ ਤੇ ਪਾਬੰਦੀਆਂ ਲਗਾ ਦਿੱਤੀਆਂ ਤੇ ਕੰਬੋਡੀਆ ਦੇ ਸਰਹੱਦੀ ਕਸਬਿਆਂ ਲਈ ਬਿਜਲੀ ਅਤੇ ਇੰਟਰਨੈਟ ਕੱਟਣ ਦੀ ਧਮਕੀ ਦਿੱਤੀ। ਕੰਬੋਡੀਆ ਨੇ ਥਾਈ ਉਤਪਾਦਾਂ ਦੀ ਦਰਾਮਦ ਬੰਦ ਕਰ ਦਿੱਤੀ ਤੇ ਥਾਈ ਫਿਲਮਾਂ ਅਤੇ ਟੀਵੀ ਨਾਟਕਾਂ ਤੇ ਪਾਬੰਦੀ ਲਗਾ ਦਿੱਤੀ। ਦੋਵਾਂ ਫੌਜਾਂ ਨੇ ਸਰਹੱਦ ਤੇ ਫੌਜਾਂ ਨੂੰ ਮਜ਼ਬੂਤ ਕੀਤਾ। ਹਾਲ ਹੀ 'ਚ ਹੋਏ ਦੋ ਬਰੂਦੀ ਸੁਰੰਗ ਧਮਾਕਿਆਂ ਨੇ ਫੌਜਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਕਾਰਨ ਦੇਸ਼ਾਂ ਨੇ ਸਬੰਧਾਂ ਨੂੰ ਹੋਰ ਵੀ ਘਟਾ ਦਿੱਤਾ ਤੇ ਕੂਟਨੀਤਿਕ ਸਟਾਫ ਨੂੰ ਵੀ ਵਾਪਸ ਬੁਲਾ ਲਿਆ। ਫਿਰ ਜਿਵੇਂ ਹੀ ਅੱਜ ਸਰਹੱਦ ਤੇ ਘਾਤਕ ਝੜਪਾਂ ਸ਼ੁਰੂ ਹੋਈਆਂ, ਥਾਈਲੈਂਡ ਨੇ ਲੜਾਕੂ ਜਹਾਜ਼ ਤਾਇਨਾਤ ਕੀਤੇ ਅਤੇ ਕੰਬੋਡੀਆ ਫੌਜੀ ਟਿਕਾਣਿਆਂ ਤੇ ਬੰਬਾਰੀ ਕੀਤੀ। ਕੰਬੋਡੀਆ ਨੇ ਕਿਹਾ ਹੈ ਕਿ ਉਹ ਨਿਰਣਾਇਕ ਜਵਾਬ ਦੇਣ ਦੀ ਯੋਜਨਾ ਬਣਾ ਰਿਹਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.